ਆਫਰ ਦੇਣ ਜਾ ਰਹੇ ਆ। ਇਹ ਆਫਰ ਆਪਣਾ ਚੱਲੂ ਸੋਲਾਂ ਤਰੀਕ ਤੱਕ।
ਹਾਂ। ਠੀਕ ਹੈ ਬਾਈ।
ਵਿਸਾਖੀ ਤੇ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਖੜੀਆਂ ਹੈਗੀਆਂ, ਆਪਾਂ ਸਾਰੀਆਂ ਗੱਡੀਆਂ ਆਏ ਰੇਟ ਤੇ ਦੇਣੀਆਂ।
ਹਾਂ ਬਾਈ।
ਪਹਿਲਾਂ ਆਪਣਾ ਅੱਜ ਆਪਣੀਆਂ ਗੱਡੀਆਂ ਤੇ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਤੱਕ ਦਾ ਡਿਸਕਾਊਂਟ ਹੋਊਗਾ।
ਹਾਂ ਬਾਈ।
ਇੰਨੇ ਘੱਟ ਰੇਟ ਤੇ ਗੱਡੀਆਂ ਮਿਲਣਗੀਆਂ।
ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬੁਲਾਉਣੇ ਆ ਢਿੱਲੋਂ ਕਾਰ ਬਾਜ਼ਾਰ ਵਾਲੇ ਬਾਈਆਂ ਨਾਲ। ਆਜੋ ਅੱਗੇ ਕਾਰਾਂ ਬਾਰੇ ਦਿੰਦੇ ਹਾਂ ਆਪਾਂ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ। ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਢਿੱਲੋਂ ਕਾਰ ਬਾਜ਼ਾਰ ਤੇ ਆਪਣੇ YouTube ਤੇ Facebook channel Desi Hood T V ਤੇ। ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਆਪਾਂ ਇਹ ਵੀਡੀਓ ਸਪੈਸ਼ਲ ਵਿਸਾਖੀ ਕਰਕੇ ਹੀ ਬਣਾ ਰਹੇ ਹਾਂ। ਅੱਜ ਆਪਾਂ ਅਰਸ਼ ਬਾਈ ਆਫਰ ਦੇਣ ਜਾ ਰਹੇ ਹਾਂ।
ਠੀਕ ਹੈ ਬਾਈ।
ਇਹ ਆਫਰ ਆਪਣਾ ਚੱਲੂ ਸੋਲਾਂ ਤਰੀਕ ਤੱਕ।
ਹਾਂ। ਠੀਕ ਹੈ ਬਾਈ।
ਵਿਸਾਖੀ ਤੇ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਖੜੀਆਂ ਹੈਗੀਆਂ, ਆਪਾਂ ਸਾਰੀਆਂ ਗੱਡੀਆਂ ਆਏ ਰੇਟ ਤੇ ਦੇਣੀਆਂ।
ਹਾਂ ਬਾਈ।
ਪਹਿਲਾਂ ਆਪਣਾ ਇਰਾਦਾ ਸੀ ਆਪਾਂ ਵੀ ਦੋ ਗੱਡੀਆਂ ਦੇਵਾਂਗੇ ਆਏ ਰੇਟ ਤੇ ਵਿਸਾਖੀ ਤੇ।
ਹਾਂ ਬਾਈ।
ਉਦੋਂ ਬਾਅਦ ਆਪਣਾ ਮਨ ਬਣਿਆ ਅੱਜ ਸੁਬਾਹ ਵੀ ਆਪਾਂ ਸਾਰੀਆਂ ਗੱਡੀਆਂ ਵਿਕ ਜਾਣ ਚਾਹੇ ਆਪਣੀਆਂ, ਆਪਾਂ ਆਏ ਰੇਟ ਤੇ ਦੇਣੀ, ਆਪਾਂ ਗੱਡੀਆਂ ਹੋਰ ਭਾਲ ਲਿਆਵਾਂਗੇ ਤੇ ਆਪਾਂ ਵਿਸਾਖੀ ਤੇ ਆਫਰ ਹੀ ਦੇਣਾਗਾ।
ਠੀਕ ਹੈ ਬਾਈ।
ਤੇ ਅੱਜ ਆਪਣੀਆਂ ਗੱਡੀਆਂ ਤੇ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਤੱਕ ਦਾ ਡਿਸਕਾਊਂਟ ਹੋਊਗਾ।
ਹਾਂ ਬਾਈ।
ਇੰਨੇ ਘੱਟ ਰੇਟ ਤੇ ਗੱਡੀਆਂ ਮਿਲਣਗੀਆਂ। ਜਿਹੜਾ ਡਿਸਕਾਊਂਟ ਹੋਊਗਾ ਉਹ ਗੱਡੀ ਚੈੱਕ ਕਰਕੇ ਜਮਾਂ ਮੌਕੇ ਤੇ ਹੋਊਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਜੇ ਮਤਲਬ ਵੀਡੀਓ ਤੇ ਆਪਾਂ ਕਹੀਏ ਵੀ ਇੰਨੇ ਦੀ ਮੌਕੇ ਤੇ ਗੱਡੀ, ਉਹ ਉਹ ਨਹੀਂ, ਕਿਉਂਕਿ ਉਹ ਗਾਹਾਂ ਵੀਡੀਓ ਤੋਂ ਬਾਅਦ ਮਤਲਬ ਜਿਹੜੀਆਂ ਗੱਡੀਆਂ ਆਪਣੀਆਂ ਸੋਲਾਂ ਤੋਂ ਬਾਅਦ ਪੈਂਡਿੰਗ ਰਹਿ ਗਈਆਂ, ਰੇਟ ਖਰਾਬ ਹੋ ਜਾਂਦਾਗਾ।
ਹਾਂ ਹਾਂ ਬਾਈ।
ਤਾਂ ਕਰਕੇ ਜਿਹੜੀ ਵੀ ਗੱਡੀ ਹੋਊਗੀ ਟਰਾਈ ਮਾਰੂ ਅਗਲਾ, ਉਹਦਾ ਰੇਟ ਮੌਕੇ ਤੇ ਹੋਊਗਾ। ਇੱਕ ਗੱਲ ਜ਼ਰੂਰ ਕਹਿਤੀ ਵੀ ਕਿਸੇ ਗੱਡੀ 'ਚੋਂ ਕਮਾਈ ਨਹੀਂ ਕਰਨੀ। ਮਾਰਕੀਟ ਨਾਲੋਂ ਗੱਡੀਆਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਸਸਤੀਆਂ ਦੇਣੀਆਂ ਅੱਜ ਤਾਂ ਦੇਣੀਆਂ। ਆਇਆ ਬਈ ਅੱਛਾ, ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ।
ਠੀਕ ਹੈ ਬਾਈ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਕੋਲ ਗੱਡੀ ਖੜੀ ਆ ਸਵਿਫਟ ਡਿਜ਼ਾਇਰ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆ, ਹਰਿਆਣਾ ਨੰਬਰ ਆ, ਫਸਟ ਓਨਰ ਆ, ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਠੀਕ ਹੈ ਬਾਈ। ਹਾਂ ਬਾਈ।
ਗੱਡੀ ਸਾਰੀ ਓਰੀਜਨਲ ਆ।
ਠੀਕ ਹੈ ਬਾਈ।
ਇੰਜਨ ਗੇਅਰ ਦੀ ਗੱਡੀ ਜਮਾ ਓਕੇ ਆ, ਕਿਸੇ ਪਾਸੋਂ ਰੰਗ ਪੇਂਟ ਨਹੀਂ ਹੋਈ, ਸਾਰਾ ਓਰੀਜਨਲ ਪੇਂਟ ਆ। ਇੰਜਨ ਗੇਅਰ ਦੀ ਬਈ ਗੱਡੀ ਦੀ ਗਾਰੰਟੀ ਹੋਊਗੀ। ਗੱਡੀ ਦਾ ਇੰਟੀਰੀਅਰ ਵੀ ਪੂਰਾ ਸੋਹਣਾ ਪਿਆਗਾ। ਇੰਜਨ ਗੇਅਰ ਦੀ ਗੱਲ ਕਰੀਏ, ਕਿਤੋਂ ਲੀਕ ਸ਼ੀਕ ਨਹੀਂਗਾ, ਸਾਰੀ ਗੱਡੀ ਸੀਲਡ ਆ, ਸਾਰੀਆਂ ਸੀਲਾਂ ਲੱਗੀਆਂ ਹੋਈਆਂ ਗੀਆਂ। ਗੱਡੀ 'ਚ ਕਿਸੇ ਵੀ ਤਰ੍ਹਾਂ ਦੀ ਕਮੀ ਹੋਈ ਤਾਂ ਆਪਾਂ ਬੈਠੇ ਆ, ਗੱਡੀ ਵਾਪਸ ਵੀ ਕਰਵਾਵਾਂਗੇ, ਉਹ ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ।
ਡਾਕੂਮੈਂਟਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਗੱਡੀ ਦੇ ਡਾਕੂਮੈਂਟਾਂ ਤੇ ਜੇ ਕੋਈ ਚੱਕਰ ਪੈਂਦਾਗਾ,
ਹਾਂ ਬਾਈ।
ਜੇ ਕੋਈ ਗੱਡੀ ਦੇ ਡਾਕੂਮੈਂਟਾਂ ਦੀ ਦਿੱਕਤ ਆਉਂਦੀ ਆ, ਉਹ ਆਪਾਂ ਬੈਠੇ ਆ। ਉਹਦੇ ਵਾਸਤੇ ਆਪਣਾ ਇੱਕ ਹੋਰ ਆਫਰ ਆ, ਜੇ ਕਿਸੇ ਵੀ ਗੱਡੀ ਦੇ ਡਾਕੂਮੈਂਟਾਂ ਦੀ ਕੋਈ ਦਿੱਕਤ ਪੈਂਦੀ ਆ, ਆਪਾਂ ਪੰਜ ਹਜ਼ਾਰ ਰੁਪਇਆ ਵੱਧ ਵਾਪਸ ਕਰਾਂਗੇ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਅਰਸ਼, ਗੱਡੀ ਬਿਲਕੁਲ ਨਵੀਂ ਪਈ ਆ, ਸਤਾਰਾਂ ਮਾਡਲ ਆ, ਪਹਿਲੇ ਘਰੋਂ ਗੱਡੀ ਆ, ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਆ। ਗੱਡੀ ਦੇ ਟਾਇਰ ਚੈੱਕ ਕਰਾ ਅਰਸ਼, ਮੂਹਰਲੇ ਟਾਇਰ ਜਮਾ ਨਵੇਂ ਆ, ਮਗਰਲੇ ਟਾਇਰ ਪਾਉਣੇ ਆ।
ਹਾਂ ਬਾਈ।
ਪੂਰੀ ਸੋਹਣੀ ਗੱਡੀ ਆ, ਰਿਮ ਚ ਆ, ਅਲਾਏ ਵੀਲ ਨਹੀਂ ਲੱਗੇ ਤੇ ਵੀਲ ਕੱਪ ਚੜੇ ਹੋਏ ਆ। ਟਾਇਰ ਦਿਖਾ ਦੇ, ਸੀਟ ਤੇ ਬਿਲਕੁਲ ਨਵੇਂ ਟਾਇਰ ਆ।
ਠੀਕ ਹੈ ਬਈ।
ਗੱਡੀ 'ਚ ਕੋਈ ਕਮੀ ਨਹੀਂ। ਅਰਸ਼, ਇਹ ਗੱਡੀ ਦਾ ਰੇਟ ਹੈਗਾ ਹੈਗਾ ਸਤਾਰਾਂ ਮਾਡਲ ਦਾ ਸਵਾ ਚਾਰ ਲੱਖ ਰੁਪਇਆ, Swift Dzire L D I plus ਆ ਇਹ।
ਠੀਕ ਹੈ ਬਈ।
ਉਸ ਤੋਂ ਬਾਅਦ ਆਪਾਂ ਅਰਸ਼ ਅਗਲੀ ਗੱਡੀ ਤੇ ਆ ਜਾਈਏ। ਆਪਣੇ ਕੋਲ ਅਰਸ਼ ਬਰੀਜਾ ਦੀ ਡਿਮਾਂਡ ਬਹੁਤ ਜ਼ਿਆਦਾ ਸੀਗੀ, ਉਹ ਬਰੀਜਾ ਆਪਣੇ ਕੋਲ ਹੈ ਨਹੀਂ ਸੀਗੇ, ਸੇਲ ਹੋ ਗਈਆਂ, ਇਸ ਕਰਕੇ ਉਹ ਬਰੀਜਾ ਇੱਕ ਹੁਣ ਹੋਰ ਲੈ ਕੇ ਆਏ ਆ।
ਹਾਂ ਬਈ।
ਇਹ ਬਰੀਜਾ ਹੈਗੀ ਆ ਦੋ ਹਜ਼ਾਰ ਸਤਾਰਾਂ model, V D I optional, ਫਸਟ ਓਨਰ ਦੀ ਗੱਡੀ ਆ, ਐਨਓਸੀ ਹਰੇਕ ਗੱਡੀ ਦੀ ਮਿਲੂਗੀ।
ਠੀਕ ਹੈ ਬਈ।
ਗੱਡੀ ਇਕਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਅਰਸ਼ ਇਹ।
ਠੀਕ ਹੈ ਬਈ।
ਗੱਡੀ ਦੀ ਗੱਲ ਕਰ ਲਈ ਆਪਾਂ, ਗੱਡੀ ਪੂਰੀ ਸੋਹਣੀ ਗੱਡੀ ਆ, ਕਿਤੋਂ ਐਕਸੀਡੈਂਟ ਨਹੀਂ, ਕਿਤੋਂ ਰੰਗ ਪੇਂਟ ਨਹੀਂ ਗੱਡੀ ਵੀ ਜਾਂ ਕਿਤੇ ਝਰੀਟਾਂ ਕੱਪੇ ਹੋਣ। ਗੱਡੀ ਦੇ ਇੰਜਨ ਦੀ ਗੱਲ ਕਰ ਲਈਏ, ਜਮਾ ਓਕੇ ਇੰਜਨ ਆ। ਪਰਸੋਂ ਹੀ ਗੱਡੀ ਦੀ ਸਰਵਿਸ ਕਰਾਈ ਆ, ਰੇਡੀਏਟਰ, ਕੰਪਰੈਸਰ ਸਭ ਕੁਝ ਸਾਫ਼ ਕਰਾਏ ਆ। ਗੱਡੀ ਦੀਆਂ ਸਾਰੀਆਂ ਸੀਲਾਂ ਲੱਗੀਆਂ ਹੋਈਆਂ ਨੇ, ਕੋਈ ਕਮੀ ਨਹੀਂ। ਇੰਜਨ ਗੇਅਰ ਦੀ ਗਾਰੰਟੀ ਵਾਸਤੇ ਆਪਾਂ ਅਰਸ਼ ਇੱਥੇ ਬੈਠੇ ਆ।
ਠੀਕ ਹੈ ਬਈ।
ਜੇ ਗੱਡੀ 'ਚ ਕੋਈ ਦਿੱਕਤ ਆਉਂਦੀ ਆ, ਆਪਾਂ ਜ਼ਿੰਮੇਵਾਰ ਆ ਉਹਦੇ।
ਠੀਕ ਹੈ ਬਈ।
ਡਾਕੂਮੈਂਟਾਂ ਦੇ ਆਪਾਂ ਜ਼ਿੰਮੇਵਾਰ ਆ, ਐਨਓਸੀ ਮਿਲੂਗੀ। ਫੱਟੀ ਸਾਰੀ ਕਹਦੀ ਨਾਲ ਦੀ ਆ, ਕੋਈ ਐਕਸੀਡੈਂਟ ਗੱਡੀ ਨਹੀਂ ਕਿਤੋਂ।
ਠੀਕ ਹੈ ਬਈ।
ਚਾਰ ਚੁਫੇਰੋਂ ਅਰਸ਼ ਗੱਡੀ ਦਿਖਾ ਦੇ। ਬਰੀਜ ਆਪਣੀ ਬਹੁਤ ਸੋਹਣੀ ਗੱਡੀ ਹੈ। ਜੇ ਇਹ ਚੱਲਣ ਦੀ ਗੱਲ ਕਰੀਏ ਆਪਾਂ, ਜਿਵੇਂ ਦੱਸਿਆ ਇਕਿਆਸੀ ਹਜ਼ਾਰ ਕਿਲੋਮੀਟਰ ਚੱਲੀ ਆ।
ਹਾਂ ਬਈ।
ਇੱਕ ਤਾਂ ਗੱਡੀ ਅਨਲੌਕ ਕਰਦਾ, ਗੱਡੀ ਦਾ ਇੰਟੀਰੀਅਰ ਦਿਖਾ।
ਲਾਉ ਲੱਗ ਗਈ ਯਾਰ।
ਦੇਖ ਅਰਸ਼, ਗੱਡੀ ਦਾ ਇੰਟੀਰੀਅਰ ਅੰਦਰੋਂ ਬਿਲਕੁਲ ਜਮਾ ਨਵੀਂ ਲੁੱਕ ਵਰਗਾ ਇੰਟੀਰੀਅਰ ਪਿਆ, ਪੂਰਾ ਸਾਫ਼, ਕਿਸੇ ਪਾਸੋਂ ਕੋਈ ਗੰਦਾ ਮੰਦਾ ਨਹੀਂ, ਕੋਈ ਰਸਟਿੰਗ ਨਹੀਂ ਗੱਡੀ 'ਚ, ਕਿਸੇ ਪਾਸੋਂ ਕੋਈ ਖੁਸ਼ਕ ਜੀ ਗੱਡੀ ਨਹੀਂ ਗੀ। ਕੱਲੇ ਗੱਡੀ ਦੇ ਅਰਸ਼ ਸੀਟ ਕਵਰ ਪੈਣ ਵਾਲੇ, ਉਹ ਆਪਾਂ ਪਵਾ ਕੇ ਦੇਵਾਂਗੇ।
ਠੀਕ ਹੈ ਬਈ।
ਉਹ ਅਗਲੇ ਦੀ ਮਰਜ਼ੀ ਆ, ਅਗਲੇ ਨੇ ਆਪ ਪਵਾਇਆ, ਉਹਦੀ ਮਰਜ਼ੀ ਤੇ ਨਹੀਂ, ਆਪਾਂ ਪਵਾ ਕੇ ਵੀ ਦੇਵਾਂਗੇ।
ਠੀਕ ਹੈ ਬਈ।
ਗੱਡੀ ਪੂਰੀ ਸੋਹਣੀ ਆ, ਬਾਡੀ ਲਾਈਨ ਦੀ ਪੂਰੀ ਸੋਹਣੀ ਆ। ਟਾਇਰਾਂ ਦੇ ਧਿਆਨ ਨਾਲ ਨਿਗਾਹ ਕਰ, ਵਧੀਆ ਕੰਡੀਸ਼ਨ ਟਾਇਰ ਆ।
ਹਾਂ ਬਈ।
ਅਰਸ਼, ਸਤਾਰਾਂ ਮਾਡਲ ਗੱਡੀ, ਇਹ ਗੱਡੀ ਪੈ ਜੂਗੀ ਜੀ ਪੰਜ ਲੱਖ ਤੇ ਸੱਠ ਹਜ਼ਾਰ ਦੀ।
ਠੀਕ ਹੈ ਬਈ।
ਹਾਂ, ਡਿਸਕਾਊਂਟ ਫੁੱਲ ਹੋਊਗਾ, ਔਨ ਟੇਬਲ ਤੇ ਹੋਊਗਾ। ਅੱਜ ਆਪਣੇ ਤੇ ਆਪਾਂ ਸੋਲਾਂ ਤਰੀਕ ਤੱਕ ਕੋਈ ਵੀ ਗੱਡੀ ਲੈ ਕੇ ਜਾਉਂਗੇ, ਕਿਸੇ ਗੱਡੀ ਚੋਂ ਕਮਾਈ ਨਹੀਂ ਕਰਦਾ, ਆਏ ਰੇਟ ਗੱਡੀ ਦੇਊਂਗਾ।
ਠੀਕ ਹੈ ਬਈ।
ਗੱਡੀ ਦੇ ਮੈਂ ਜਿਵੇਂ ਡਿਸਕਾਊਂਟ ਦੱਸਿਆ ਹੈਗਾ, ਡਿਸਕਾਊਂਟ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਤੇ ਵੀ ਜਾਣਗੇ ਇੱਕ ਹੀ।
ਠੀਕ ਹੈ ਬਈ।
ਉਸ ਤੋਂ ਬਾਅਦ ਅਰਸ਼ ਆਪਾਂ ਅਗਲੀ ਗੱਡੀ ਦੀ ਗੱਲ ਕਰੀਏ, ਆਪਣੇ ਕੋਲ ਹੈਗੀ ਸਵਿਫਟ।
ਹਾਂ ਬਈ।
ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਅਰਸ਼, ਫਸਟ ਓਨਰ ਦੀ ਗੱਡੀ ਆ, V D I Swift V D I ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ ਬਈ।
ਸਾਰੀ ਗੱਡੀ ਪੂਰੀ ਸੋਹਣੀ ਗੱਡੀ, ਕੋਈ ਕੱਚ ਨਹੀਂ ਗੱਡੀ 'ਚ, ਸਾਰੀਆਂ ਸੀਲਾਂ ਲੱਗੀਆਂ ਹੋਈਆਂ। ਅਰਸ਼, ਜਿੰਨੀਆਂ ਗੱਡੀਆਂ ਖੜੀਆਂ, ਜੇ ਕੋਈ ਮੇਜਰ ਐਕਸੀਡੈਂਟ ਗੱਡੀ ਹੋਊਗੀ ਹਨਾ, ਉਹਦਾ ਦੇਣਦਾਰ ਆਪਾਂ।
ਹਾਂ ਬਈ। ਹਾਂ ਬਈ। ਠੀਕ ਹੈ ਬਈ।
ਕੋਈ ਵੀ ਗੱਡੀ ਮੇਜਰ ਐਕਸੀਡੈਂਟ ਆਪਣੇ ਕੋਲ ਹੈ ਨਹੀਂ, ਕਿਸੇ ਗੱਡੀ ਤੇ ਕੋਈ ਮਾੜੀ ਮੋਟੀ ਕਲਮ ਲੱਗੀ ਹੋ ਸਕਦੀ ਹੈ ਨਾ, ਪਰ ਮੇਜਰ ਐਕਸੀਡੈਂਟ ਦੇ ਜ਼ਿੰਮੇਵਾਰ ਆਪਾਂ ਹੋਵਾਂਗੇ।
ਹਾਂ ਬਈ। ਠੀਕ ਹੈ ਬਈ।
ਗੱਡੀ ਅਰਸ਼ ਚੈੱਕ ਕਰਾ ਦੇ ਚਾਰ ਚੁਫੇਰ, ਪਹਿਲਾਂ ਗੱਡੀ ਦੇ ਟਾਇਰਾਂ ਤੇ ਨਿਗਾਹ ਮਰਵਾ ਦੇ। ਕੋਈ ਆਪਾਂ ਇਹੋ ਜਿਹੀ ਗੱਡੀ ਲੈ ਕੇ ਨਹੀਂ ਆਉਂਦੇ ਵੀ ਜਾ ਕੇ ਟਾਇਰ ਪਾਉਣੇ ਪੈਣ।
ਠੀਕ ਹੈ ਬਈ।
ਗੱਡੀ ਦੇ ਜਮਾ ਨਵੇਂ ਟਾਇਰ ਆ। ਗੱਡੀ ਅੰਦਰੋਂ ਦਿਖਾ ਦੇ ਅਰਸ਼, ਇੰਟੀਰੀਅਰ ਦੀ ਪੂਰੀ ਸੋਹਣੀ ਗੱਡੀ ਆ।
ਬੈਕ ਕੈਮਰਾ ਗੱਡੀ 'ਚ ਲੱਗਿਆ ਹੋਇਆ ਹੈਗਾ, ਐਲ ਈ ਡੀ ਸਕਰੀਨ ਲੱਗੀ ਹੋਈ ਆ। ਜੇ ਚੱਲਣ ਦੀ ਗੱਲ ਕਰੀਏ ਅਰਸ਼, ਉਨਾਹਠ ਹਜ਼ਾਰ ਕਿਲੋਮੀਟਰ ਚੱਲੀ ਆ ਇਹ।
ਹਾਂ ਬਾਈ। ਠੀਕ ਹੈ ਬਈ।
ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਹਰਿਆਣਾ ਨੰਬਰ ਦੀ ਆ।
ਠੀਕ ਹੈ ਬਈ।
ਪੰਜਾਬ ਦੀ ਐਨਓਸੀ ਮਿਲ ਜੂਗੀ।
ਠੀਕ ਹੈ ਬਈ।
ਤੇ ਜੇ ਇਹ ਗੱਡੀ ਦੇ ਰੇਟ ਦੀ ਗੱਲ ਕਰੀਏ ਅਰਸ਼, ਇਹ ਗੱਡੀ ਦਾ ਰੇਟ ਹੈਗਾ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ।
ਠੀਕ ਹੈ ਬਈ।
ਮੌਕੇ ਤੇ ਖੁੱਲਾ ਮਾਨਤਾਨ ਕੀਤਾ ਜਾਊਗਾ ਐਕਤੀ ਖੁੱਲਾ। ਐ ਦਸ ਵੀਹ ਹਜ਼ਾਰ ਇਹ ਤਾਂ ਗੱਲ ਹੀ ਛੱਡ ਦਿਓ ਐਕਤੀ।
ਠੀਕ ਹੈ ਬਈ। ਠੀਕ ਹੈ ਬਈ।
ਜਿੰਨਾ ਵੱਧ ਤੋਂ ਵੱਧ ਹੋ ਜਾਊਗਾ, ਖੁੱਲਾ ਮਾਨਤਾਨ ਕਰਾਂਗੇ। ਅਰਸ਼, ਉਸ ਤੋਂ ਬਾਅਦ ਗੱਡੀ ਆ ਗਈ ਬਹੁਤ ਸੋਹਣੀ।
ਠੀਕ ਹੈ ਬਈ।
ਇਹ ਕਲਰ ਚੁਆਇਸ ਹੁੰਦੀ ਆ ਲੋਕਾਂ ਦੀ। ਅਗਲੇ ਆਪਣੇ ਕੋਲ ਪਹਿਲਾਂ ਸਾਰੀਆਂ ਵਾਈਟ ਹੀ ਸੀਗੀਆਂ।
ਹਾਂ ਬਈ।
ਵੀ ਇਹ ਕੋਈ ਕਹਿੰਦਾ ਅਸੀਂ ਬਲੈਕ ਲੈਣੀ ਆ, ਕੋਈ ਕਹਿੰਦਾ ਅਸੀਂ ਰੈੱਡ ਜਾਂ ਚੈਰੀ ਕਲਰ ਚ ਲੈਣੀ ਆ ਜਾਂ ਗ੍ਰੇ ਲੈਣੀ, ਤਾਂ ਕਰਕੇ ਬਲੈਕ ਤੇ ਗ੍ਰੇ ਗੱਡੀਆਂ ਵੀ ਲੈ ਕੇ ਆਏ ਆ।
ਹਾਂ ਬਈ।
ਇਹ ਹੈਗੀ ਆ Honda City ਦੋ ਹਜ਼ਾਰ ਚੌਦਾਂ ਮਾਡਲ, B M T।
ਠੀਕ ਹੈ ਬਈ। ਠੀਕ ਹੈ ਬਈ।
B M T model ਆ। ਇਹ ਗੱਡੀ ਬਠਿੰਡਾ ਨੰਬਰ ਆ, ਸੈਕਿੰਡ ਓਨਰ ਆ, ਬਾਨਵੇਂ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਹੋਈ ਆ ਗੱਡੀ। ਕਿਤੋਂ ਮਰਜ਼ੀ ਚੈੱਕ ਕਰਾ ਲਓ, ਮੀਟਰ ਬੈਕ ਦੀ ਵੀ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ ਬਈ।
ਅਲਾਏ ਵੀਲ ਲੱਗੇ ਆ, ਨਵੇਂ ਟਾਇਰ ਆ।
ਠੀਕ ਹੈ ਬਈ।
ਇਹ ਦੁਬਾਰਾ ਚ ਪਹਿਲਾਂ ਗੱਡੀ ਦਾ ਇੰਜਨ ਚੈੱਕ ਕਰਾ ਦਈਏ। ਮੇਨ ਗੱਲ ਹੁੰਦੀ ਹੈ ਇੰਜਨ ਦੀ।
ਹਾਂ ਬਈ।
ਕਿਸੇ ਵੀ ਗੱਡੀ ਦੇ ਇੰਜਨ ਦੀ ਦਿੱਕਤ ਆ ਗਈ ਅਰਸ਼, ਆਪਾਂ ਬੈਠੇ ਆ, ਆਪਣੇ ਕੋਲੇ ਆਵੇ ਬੰਦਾ, ਆਪਾਂ ਉਹਦੇ ਦੇਣਦਾਰ ਹੋਵਾਂਗੇ।
ਠੀਕ ਹੈ ਬਈ।
ਚੈੱਕ ਕਰਾ ਦੇ, ਜਮਾ ਸੁੱਕਾ ਇੰਜਨ ਆ ਅਰਸ਼।
ਠੀਕ ਹੈ ਬਈ।
ਪਾਲਸ਼ਾਂ ਪੂਲਸ਼ਾਂ ਤਾਂ ਆਪਾਂ ਗੱਡੀ ਤੇ ਮਾਰਦੇ ਨਹੀਂਗੇ। ਗੱਡੀ ਉਵੇਂ ਖੜੀ ਹੁੰਦੀ ਆ ਵੀ ਆਪਾਂ ਚਮਕਾਈ ਜਾਈਏ, ਪਾਲਸ਼ਾਂ ਮਾਰੀ ਚੱਲੀਏ, ਉਹ ਚੀਜ਼ ਨਹੀਂਗੀ।
ਠੀਕ ਹੈ ਬਈ।
ਪੂਰੀ ਸੋਹਣੀ ਗੱਡੀ ਆ, B M T model ਆ, ਡੀਜ਼ਲ ਕਾਰ ਆ।
ਠੀਕ ਹੈ ਬਈ।
ਅੰਦਰੋਂ ਦਿਖਾ ਦੇ ਅਰਸ਼, ਬੈਕ ਕੈਮਰਾ ਲੱਗਿਆ ਹੈਗਾ, ਸਾਰਾ ਟੱਚ ਸਿਸਟਮ ਆ, ਸਟੀਅਰਿੰਗ ਕੰਟਰੋਲ ਆ, ਕਿਸੇ ਤਰ੍ਹਾਂ ਦੀ ਗੱਡੀ 'ਚ ਕੋਈ ਕਮੀ ਨਹੀਂ ਅਰਸ਼।
ਠੀਕ ਹੈ ਬਈ।
ਬਿਲਕੁਲ ਸੋਹਣੀ ਕਾਰ ਹੈ ਯਾਰ।
ਹਾਂ ਬਈ।
ਅਰਸ਼, ਇਹ ਗੱਡੀ ਦਾ ਰੇਟ ਹੈਗਾ ਚਾਰ ਲੱਖ ਰੁਪਇਆ।
ਠੀਕ ਹੈ ਬਈ।
ਜੋ ਕਿ ਤੁਹਾਨੂੰ ਮੀਟਰ ਬੈਕ ਦੀ ਗਾਰੰਟੀ ਆ ਗੱਡੀ ਦੀ, ਇੰਜਨ ਗੇਅਰ ਦੀ ਗਾਰੰਟੀ ਆ, ਮੇਜਰ ਐਕਸੀਡੈਂਟ ਦੀ ਗਾਰੰਟੀ ਆ।
ਹਾਂ ਬਈ। ਠੀਕ ਹੈ ਬਈ।
ਜਿਹੜੀ ਗੱਲ ਆ ਰੇਟ ਦੀ, ਉਹ ਔਨ ਟੇਬਲ ਵਿਸਾਖੀ ਤੇ ਸੋਲਾਂ ਤਰੀਕ ਤੱਕ ਬਿਲਕੁਲ ਜਾਇਜ਼ ਦੇਣੇ ਆ, ਬਿਨਾਂ ਕਿਸੇ ਕਮਾਈ ਤੋਂ ਦੇਣੇ ਆ।
ਹਾਂ। ਹਾਂ ਬਈ। ਠੀਕ ਹੈ ਬਈ।
ਇਹ ਆਪਣਾ ਵਾਅਦਾ ਆਪਣੇ ਵੀਰਾਂ ਲਈ ਵੀ ਕਿਸੇ ਵੀ ਗੱਡੀ 'ਚ ਤੁਹਾਨੂੰ ਆਏ ਨਹੀਂ ਵੀ ਕਮਾਈ ਕਰਕੇ ਦੇਵਾਂਗੇ।
ਠੀਕ ਹੈ ਬਈ।
ਵਿਸਾਖੀ ਦੇ ਸੋਲਾਂ ਤਰੀਕ ਤੱਕ ਜਿਹੜਾ ਬੰਦਾ ਆਪਣੇ ਕੋਲੇ ਆਊਗਾ ਆਪਣੀ ਵੀਡੀਓ ਦੇਖ ਕੇ, ਅੱਜ ਨੂੰ ਆਏ ਰੇਟ ਗੱਡੀ ਦੇਵਾਂਗੇ।
ਠੀਕ ਹੈ ਬਈ।
ਉਹਦੇ ਤੋਂ ਬਾਅਦ ਆਪਣੇ ਕੋਲ ਗੱਡੀ ਆ ਗਈ ਆਈ ਟਵੰਟੀ।
ਹਾਂ ਬਈ।
ਆਈ ਟਵੰਟੀ ਦੋ ਹਜ਼ਾਰ ਸਤਾਰਾਂ ਮਾਡਲ, ਸਪੋਰਟਸ ਸਪੋਰਟਸ ਦਾ ਟੌਪ ਮਾਡਲ ਆ, ਸਟੀਅਰਿੰਗ ਕੰਟਰੋਲ ਆ, ਵਾਈਟ ਕਲਰ ਦੀ ਕਾਲੀ ਛੱਤ ਚ ਆ।
ਠੀਕ ਹੈ ਬਈ। ਠੀਕ ਹੈ ਬਈ।
ਗੱਡੀ ਸਾਰੀ ਓਰੀਜਨਲ ਆ, ਬੋਨਟ ਸਾਰੀਆਂ ਟਾਕੀਆਂ, ਉਹਦੀ ਜ਼ਿੰਮੇਵਾਰੀ ਹੋਊ ਆਪਣੀ।
ਹਾਂ ਹਾਂ ਬਈ।
ਕਾਲੀ ਛੱਤ ਚ ਆ, ਸਾਰੀ ਗੱਡੀ ਓਰੀਜਨਲ ਆ, ਚਾਰੇ ਟਾਕੀਆਂ, ਬੋਨਟ ਆ, ਬੰਪਰ ਅਕਲਾ ਬੰਪਰ ਛੱਡ ਸਕਦੇ ਆਪਾਂ ਮਗਰਲਾ, ਉਹ ਪੇਂਟ ਉਹ ਪੇਂਟ ਹੈਗਾ ਥੋੜਾ ਬਹੁਤ, ਕੋਈ ਫੁੱਲ ਪੇਂਟ ਨਹੀਂਗਾ।
ਠੀਕ ਹੈ ਬਈ। ਹਾਂ ਬਈ। ਹਾਂ ਬਈ।
ਬਾਕੀ ਗੱਡੀ ਸਾਰੀ ਓਰੀਜਨਲ ਆ, ਬੰਪਰਾਂ ਨੂੰ ਛੱਡ ਕੇ ਜੇ ਗੱਡੀ ਕਿਤੋਂ ਪੇਂਟ ਹੋਵੇ ਉਹਦੇ ਜ਼ਿੰਮੇਵਾਰ ਆਪਾਂ ਅਰਸ਼।
ਠੀਕ ਹੈ ਬਈ।
ਗੱਡੀ ਚੈੱਕ ਕਰਾ ਦੇ, ਸਾਰੀ ਸੀਲਡ ਗੱਡੀ ਆ, ਸੀਲਡ ਇੰਜਨ ਆ, ਕਿਤੇ ਗੱਡੀ ਤੇ ਚਾਬੀ ਨਹੀਂ ਲੱਗੀ। ਇਕਿਆਸੀ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਦੀ ਆ।
ਮੇਜਰ ਐਕਸੀਡੈਂਟ ਦੀ ਆਪਣੀ ਜ਼ਿੰਮੇਵਾਰੀ ਹੋਊ, ਗੱਡੀ 'ਚ ਕੋਈ ਨੁਕਸ ਹੋਇਆ ਉਹਦੇ ਜ਼ਿੰਮੇਵਾਰੀ ਆਪਣੀ ਹੋਊ, ਆਪਣੇ ਕੋਲ ਗੱਡੀ ਵਾਪਸ ਛੱਡ ਜਾਣਾ।
ਠੀਕ ਹੈ ਬਈ।
ਗੱਡੀ ਦਾ ਇੰਜਨ ਜਮਾ ਰੁਪਈਏ ਦਾ ਰੁਪਈਆ ਪਿਆ ਬਾਈ ਜੀ, ਬੈਟਰੀ ਬਿਲਕੁਲ ਨਵੀਂ ਆ, ਹਜੇ ਲਿਫਾਫਾ ਵੀ ਨਹੀਂ ਲਾਇਆ।
ਠੀਕ ਹੈ ਬਈ। ਠੀਕ ਹੈ ਬਈ।
ਅਲਾਏ ਵੀਲ ਲੱਗੇ ਹੋਏ ਆ ਹੰਡਿਆਈ ਦੇ।
ਹਾਂ ਬਈ।
ਵਧੀਆ ਪੌਣੇ ਟਾਇਰ ਆ, ਆਪਾਂ ਨਵੇਂ ਨਹੀਂ ਕਹਿੰਦੇ ਅਰਸ਼, ਜਿੰਨੇ ਟਾਇਰ ਪੌਣੇ ਦੱਸਦੇ ਹੁੰਦੇ ਆ।
ਹਾਂ ਬਈ।
ਗੱਡੀ ਦਾ ਇੰਟੀਰੀਅਰ ਚੈੱਕ ਕਰਾ ਦੇ। ਇੰਟੀਰੀਅਰ ਦੀ ਗੱਡੀ ਪੂਰੀ ਸੋਹਣੀ ਅਰਸ਼।
ਹਾਂ ਬਈ।
ਸਟੀਅਰਿੰਗ ਕੰਟਰੋਲ ਵਾਲੀ ਆ, ਏਸੀ ਹੀਟਰ ਬਿਲਕੁਲ ਓਕੇ ਆ, ਜਮਾ ਚਿਲਡ ਏਸੀ ਆ। ਗੱਡੀ ਤੇ ਜਾ ਕੇ ਇੱਕ ਰੁਪਿਆ ਵੀ ਲਾਉਣ ਦੀ ਲੋੜ ਨਹੀਂ।
ਠੀਕ ਹੈ ਬਈ। ਠੀਕ ਹੈ ਬਈ।
ਗੱਡੀ ਲੈ ਜਾਓ, ਕੱਲਾ ਤੇਲ ਪਾਉਣਾਗਾ, ਗੱਡੀ ਰੁਪਿਆ ਨਹੀਂ ਭਾਲਦੀ। ਗੱਡੀ ਚਾਰ ਚੁਫੇਰੋਂ ਦਿਖਾ ਦੇ ਅਰਸ਼, ਕਿਸੇ ਪਾਸੋਂ ਦੀ ਗੱਡੀ 'ਚ ਕੋਈ ਕਮੀ ਹੋਵੇ।
ਠੀਕ ਹੈ ਬਈ।
ਸਾਰੀ ਗੱਡੀ ਓਰੀਜਨਲ ਆ, ਗੱਡੀ ਦੀ ਜ਼ਿੰਮੇਵਾਰੀ ਆਪਣੀ ਆ, ਡਾਕੂਮੈਂਟਾਂ ਦੀ ਜ਼ਿੰਮੇਵਾਰੀ ਆਪਣੀ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਅਰਸ਼, ਇਹਦਾ ਰੇਟ ਹੈਗਾ ਪੰਜ ਲੱਖ ਰੁਪਇਆ।
ਹਾਂ ਬਈ। ਠੀਕ ਹੈ ਬਈ।
ਤੇ ਡਿਸਕਾਊਂਟ ਤਾਂ ਫੁੱਲ ਆ ਇੱਥੇ ਆਪਣੇ ਕੋਲੇ ਔਨ ਟੇਬਲ, ਜਮਾ ਬਿਲਕੁਲ ਇੱਕ ਰੁਪਏ ਦੀ ਕਮਾਈ ਤੋਂ ਬਿਨਾਂ ਗੱਡੀ ਦੇਵਾਂਗੇ।
ਠੀਕ ਹੈ ਬਈ।
ਵਿਸਾਖੀ ਵਿਸਾਖੀ ਸੋਲਾਂ ਤਰੀਕ ਤੱਕ।
ਠੀਕ ਹੈ ਬਈ।
ਉਸ ਤੋਂ ਬਾਅਦ ਅਰਸ਼ ਇੱਕ ਆਹ ਗੱਡੀ ਖੜੀ ਆ ਆਪਣੇ ਕੋਲ ਸਵਿਫਟ।
ਹਾਂ ਬਈ।
ਸਵਿਫਟ ਦੋ ਹਜ਼ਾਰ ਸੋਲਾਂ ਬਟੇ ਸਤਾਰਾਂ ਮਾਡਲ।
ਠੀਕ ਹੈ ਬਈ।
ਬਠਿੰਡਾ ਨੰਬਰ।
ਹਾਂ ਬਈ।
ਗੱਡੀ ਦਾ ਇੰਜਨ ਚੈੱਕ ਕਰਾ ਦਈਏ ਜੀ ਆਪਾਂ। ਗੱਡੀ ਧੋਤੀ ਕਰੀ ਨਹੀਂ ਗੱਡੀ ਅਰਸ਼, ਉਵੇਂ ਖੜੀ ਹੈ ਇਹ। ਇਹ ਘਰੇਲੂ ਗੱਡੀ ਆਪਣੇ ਕੋਲ ਸੇਲ ਵਾਸਤੇ ਆਈ ਆ।
ਠੀਕ ਹੈ ਬਈ।
ਇੰਜਨ ਗੇਅਰ ਦੀ ਇਹਦੀ ਆਪਣੀ ਗਾਰੰਟੀ ਹੋਊਗੀ, ਮੇਜਰ ਐਕਸੀਡੈਂਟ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਬਈ।
ਗੱਡੀ 'ਚ ਕੋਈ ਕਮੀ ਵੀ ਨਹੀਂ, ਇੱਕ ਪੈਸੇ ਦੀ ਕਮੀ ਕਹਿ ਦਈਏ ਗੱਡੀ 'ਚ ਆਪਾਂ, ਕੋਈ ਕਮੀ ਨਹੀਂ।
ਹਾਂ ਬਈ।
ਗੱਡੀ ਕੱਲੀ ਰਮਿੰਗ ਪਾਲਿਸ਼ ਭਾਲਦੀ ਆ ਤੇ ਗੱਡੀ ਥੋੜੀ ਧਵਾਉਣ ਵਾਲੀ ਹੈ ਜੇ ਆਪਾਂ ਕਹਿ ਦਈਏ।
ਹਾਂ ਬਈ।
ਗੱਡੀ ਧਵਾ ਕੇ ਰਮਿੰਗ ਪਾਲਿਸ਼ ਕਰਕੇ ਬਿਲਕੁਲ ਓਕੇ ਹੋਊ। ਗੱਡੀ ਦੇ ਟਾਇਰਾਂ ਦੀ ਗੱਲ ਕਰ ਲਈਏ, ਪੌਣੇ ਟਾਇਰ ਆ, ਅਲਾਏ ਵੀਲ ਲੱਗੇ ਹੋਏ ਆ।
ਹਾਂ ਬਈ।
ਗੱਡੀ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਗੱਡੀ ਦੇ ਅੰਦਰੋਂ ਇੰਟੀਰੀਅਰ ਦਿਖਾ ਦੇ, ਗੱਡੀ ਪੂਰੀ ਸਾਫ਼ ਆ। ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਆਪਣੀ ਹੋਊਗੀ ਜਦੋਂ ਗੱਡੀ ਆਪਣੀ ਦੁਕਾਨ ਤੇ ਖੜੀ ਆ।
ਠੀਕ ਹੈ ਬਈ।
ਪੂਰੀ ਸੋਹਣੀ ਗੱਡੀ ਆ, ਕਿਸੇ ਪਾਸੋਂ ਕਮੀ ਨਹੀਂ। ਟਾਇਰਾਂ ਦੇ ਮਗਲੇ ਟਾਇਰਾਂ ਦੇ ਵੀ ਝਾਤ ਮਰਵਾ ਦੇ ਅਰਸ਼, ਕਈ ਵਾਰੀ ਐ ਹੁੰਦਾ ਇੱਕ ਪਾਸੇ ਟਾਇਰ ਨਵੇਂ ਹੁੰਦੇ, ਦੂਜੇ ਪੁਰਾਣੇ ਹੁੰਦੇ, ਉਹ ਆਪਣੇ ਕੋਲ ਕੋਈ ਹੋਰ ਕੰਮ ਨਹੀਂਗਾ। ਦੋ ਹਜ਼ਾਰ ਸੋਲਾਂ ਬਟੇ ਸਤਾਰਾਂ, ਸਤਾਰਾਂ ਦੀ ਕਾਪੀ ਆ, ਸੋਲਾਂ ਮੈਨੂਫੈਕਚਰਿੰਗ ਆ।
ਠੀਕ ਹੈ ਜੀ।
ਇਹ ਗੱਡੀ ਦਾ ਰੇਟ ਹੈਗਾ ਅਰਸ਼ ਚਾਰ ਲੱਖ ਰੁਪਇਆ।
ਠੀਕ ਹੈ ਬਈ।
ਇਹ ਗੱਡੀ ਹੈਗੀ ਸਵਿਫਟ ਐਲ ਡੀ I ਹੈ, ਇਹ ਵੀ ਡੀ I ਨਹੀਂ ਗੀ, ਉਹ ਚੀਜ਼ ਦੱਸਣੀ ਜ਼ਰੂਰੀ ਆ।
ਠੀਕ ਹੈ ਬਈ। ਠੀਕ ਹੈ ਬਈ।
ਬਠਿੰਡਾ ਨੰਬਰ ਦੀ ਗੱਡੀ ਆ, ਸਾਰੀ ਓਰੀਜਨਲ ਆ, ਸਾਰੇ ਸ਼ੀਸ਼ੇ ਨਾਲ ਦੇ ਗੱਡੀ ਦੇ।
ਠੀਕ ਹੈ ਬਈ।
ਇਹ ਗੱਡੀ ਦਾ ਮੌਕੇ ਤੇ ਮਾਣ ਤਾਣ ਫੁੱਲ ਹੀ ਕੀਤਾ ਜਾਊਗਾ ਜਿੰਨਾ ਵੱਧ ਤੋਂ ਵੱਧ ਹੋਇਆ। ਆਪਾਂ ਅਰਸ਼ ਕਿਸੇ ਗੱਡੀ ਚੋਂ ਕੋਈ ਵੀ ਕਮਿਸ਼ਨ ਨਹੀਂ ਲੈਣਾ ਇੱਥੇ। ਜੇ ਆਪਣੇ ਕੋਲ ਕਿਸੇ ਕਸਟਮਰ ਦੀ ਗੱਡੀ ਵੀ ਖੜੀ ਆ, ਨਾ ਵੇਚਣ ਵਾਲੇ ਤੋਂ ਨਾ ਲੈਣ ਵਾਲੇ ਤੋਂ, ਸੋਲਾਂ ਤਰੀਕ ਤੱਕ ਬਿਨਾਂ ਕਮਿਸ਼ਨ ਤੋਂ ਆ।
ਠੀਕ ਹੈ ਬਈ। ਠੀਕ ਹੈ ਜੀ। ਠੀਕ ਹੈ ਬਈ।
ਉਸ ਤੋਂ ਬਾਅਦ 'ਚ ਇੱਕ ਆਪਣੇ ਕੋਲ ਲਾਸਟ ਗੱਡੀ ਖੜੀ ਆ, ਉਹਦਾ ਵੀ ਜ਼ਿਕਰ ਕਰ ਦਿੰਦੇ ਆਪਾਂ। ਇਹ ਗੱਡੀ ਅਰਸ਼ scorpio ਦੋ ਹਜ਼ਾਰ ਨੌ ਮਾਡਲ।
ਠੀਕ ਹੈ ਬਈ।
ਦੋ ਹਜ਼ਾਰ ਨੌ ਮਾਡਲ ਗੱਡੀ ਆ scorpio, ਪੰਜਾਬ ਨੰਬਰ ਆ, ਮੇਰੇ ਨਾਂ ਗੀ, ਤੀਜਾ ਓਨਰ ਆ ਗੱਡੀ ਦਾ। ਗੱਡੀ ਪੂਰੀ ਸੋਹਣੀ ਆ, ਕਿਸੇ ਕਿਸਮ ਦੀ ਗੱਡੀ 'ਚ ਕੋਈ ਕਮੀ ਨਹੀਂ ਗੀ।
ਠੀਕ ਹੈ ਜੀ।
ਰੰਗ ਪੇਂਟ ਸਾਰਾ ਓਰੀਜਨਲ ਨਾਲ ਦਾ ਗਾ।
ਠੀਕ ਹੈ ਬਈ।
ਟਾਇਰ ਚੰਗੀ ਹਾਲਤ ਦੇ ਆ, ਅੱਧੋ ਵੱਧ ਟਾਇਰ ਪਏ ਆ। ਆਪਾਂ ਅੱਧੋ ਵੱਧ ਹੀ ਆਖਾਂਗੇ, ਆਪਾਂ ਪਾਉਣਿਆਂ ਦੀ ਗੱਲ ਨਹੀਂ ਕਰਦੇ ਇਹਦੇ ਚ, ਆਪਾਂ ਉਨੀ ਗੱਲ ਦੱਸ ਦਿੰਦੇ ਜਿੰਨੀ ਦੇਣੀ ਪੈ ਜੇ।
ਹਾਂ ਬਈ।
ਗੱਡੀ ਪੂਰੀ ਸੋਹਣੀ ਆ। ਮੇਰੇ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਗਾ, ਇੱਕ ਲੱਖ ਸੱਠ ਚੱਲ ਗਈ, ਕੋਈ ਮੀਟਰ ਬੈਕ ਨਹੀਂ। ਨਹੀਂ ਕਰਨ ਨੂੰ ਤਾਂ ਆਪਾਂ ਲੱਖ ਤੇ ਲਿਆਉਂਦੇ, ਪਰ ਆਪਾਂ ਉਹੋ ਜਿਹਾ ਕੰਮ ਅਰਸ਼ ਕਰਦੇ ਹੀ ਨਹੀਂਗੇ ਵੀ ਮੀਟਰ ਆਪਾਂ ਹਜ਼ਾਰ ਵੀ ਨਹੀਂ ਬੈਕ ਕਰਦੇ ਯਾਰ।
ਠੀਕ ਹੈ ਬਈ।
ਬਾਹਲੀ ਵੱਡੀ ਤਾਂ ਗੱਲ ਆ ਗਈ, ਇੱਕ ਸੱਠ ਚੱਲੀ ਆ ਤਾਂ ਇੱਕ ਸੱਠ ਚੱਲੀ ਆ।
ਠੀਕ ਹੈ ਬਈ।
ਨੌ ਮਾਡਲ, ਉਨੱਤੀ ਤੱਕ ਪਾਸਿੰਗ ਆ।
ਠੀਕ ਹੈ ਬਈ।
ਇਹ ਗੱਡੀ ਦਾ ਰੇਟ ਹੈਗਾ ਸਵਾ ਦੋ ਲੱਖ ਰੁਪਇਆ।
ਠੀਕ ਹੈ ਬਈ।
ਗੱਡੀ ਦੇ ਡਿਸਕਾਊਂਟ ਦੇਣਾ ਪੂਰਾ, ਘੱਟੋ ਘੱਟ ਤੀਹ ਹਜ਼ਾਰ ਰੁਪਇਆ ਦੇਣਾ, ਮੌਕੇ ਤੇ ਨਹੀਂ ਹੋ ਸਕਦਾ ਚਾਲੀ ਦੇ ਦਈਏ।
ਠੀਕ ਹੈ ਬਈ।
ਹਾਂ, ਇਹ ਲਾਸਟ ਵੀਡੀਓ ਦਾ ਆਪਾਂ ਡਿਸਕਾਊਂਟ ਤੁਹਾਨੂੰ ਦੱਸ ਦਿੱਤਾ, ਕਿਉਂਕਿ ਮੇਰੇ ਨਾਂ ਗੱਡੀ, ਮੇਰੀ ਆਪਦੀ ਘਰੇਲੂ ਗੱਡੀ ਆ, ਆਪਾਂ ਤਾਂ ਤੁਹਾਨੂੰ ਦੱਸ ਰਹੇ ਆ।
ਠੀਕ ਹੈ ਬਈ।
ਬਾਕੀ ਗੱਡੀਆਂ ਦੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸੋਲਾਂ ਤਰੀਕ ਤੱਕ ਆ ਹਰੇਕ ਗੱਡੀ ਤੇ ਡਿਸਕਾਊਂਟ ਫੁੱਲ ਮਿਲੂ। ਗੱਡੀਆਂ ਤੇ ਡਿਸਕਾਊਂਟ ਚਾਲੀ ਚਾਲੀ ਹਜ਼ਾਰ ਤੱਕ ਵੀ ਜਾਣਗੇ, ਕਿਉਂਕਿ ਆਪਾਂ ਕਿਸੇ ਗੱਡੀ ਚੋਂ ਕਮਾਈ ਨਹੀਂ ਕਰਦੇ। ਐਨ ਓ ਸੀ ਦਾ ਖਰਚਾ ਵੀ ਆਪਾਂ ਅਗਲੇ ਤੋਂ ਲੈ ਕੇ ਸਿੱਧਾ ਉਧਰ ਹੀ ਦੇਵਾਂਗੇ, ਉਹ ਵੀ ਆਪਾਂ ਰੁਪਈਆ ਅਗਲੇ ਤੋਂ ਨਹੀਂ ਲੈਂਦੇ।
ਠੀਕ ਹੈ ਬਈ।
ਹਾਂ, ਤਾਂ ਕਰਕੇ ਬਹੁਤ ਬਹੁਤ ਮਿਹਰਬਾਨੀ ਬਾਈ ਅਰਸ਼।
ਮਿਹਰਬਾਨੀ ਬਈ, ਮਿਹਰਬਾਨੀ।
ਆਪਣੇ ਕੋਲੇ ਅੱਜ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ, ਤੁਸੀਂ ਆਪਣੇ ਕੋਲੇ ਆਏ, ਆਪਦਾ ਟਾਈਮ ਦਿੱਤਾ।
ਠੀਕ ਹੈ ਬਈ।
ਤਾਂ ਕਰਕੇ ਇੱਕ ਆਪਣੇ ਸਾਰੇ ਵੀਰਾਂ ਨੂੰ ਬੇਨਤੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਦੇਸੀ ਹੁੱਡ ਨੂੰ ਫੋਲੋ ਜ਼ਰੂਰ ਕਰਿਓ। ਮਿਹਰਬਾਨੀ ਬਾਈ।
ਮਿਹਰਬਾਨੀ ਬਈ।